ਅ ਕੱਲ ਮਿਤੀ 16 ਜੁਲਾਈ 2024 ਨੂੰ ਸਾਡੀ ਪੁਲਿਸ ਪਾਰਟੀ ਨੇ ਥਾਣਾ ਧਾਰੀਵਾਲ ਦੀ ਪੁਲਿਸ ਪਾਰਟੀ ਨੇ ਇੱਕ ਜਿਹੜਾ ਮਲਜ਼ੂਮਾ ਉਹਨੂੰ ਕਾਬੂ ਕੀਤਾ ਜਿਹਦਾ ਨਾਮ ਹਰ ਸਿਮਰਨ ਸਿੰਘ ਹੈ ਉਹ ਬਟਾਲੇ ਦਾ ਰਹਿਣ ਵਾਲਾ ਹੈ ਉਹ ਜਿਹਦੇ ਪਾਸੋਂ 4 ਗ੍ਰਾਮ ਤੇ ਕੁਝ ਮਿਲੀਗ੍ਰਾਮ ਜਿਹੜੀ ਉਹਦੇ ਹੀਰੇਨ ਬਰਾਮਦ ਕੀਤੀ ਹੈ ਔਰ ਉਹਦੇ ਖਿਲਾਫ ਮੁਕਦਮਾ ਦਰਜ ਕਰਕੇ ਤੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅੱਜ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਨ ਲੈ ਕੇ ਉਹ ਤੋਂ ਬਾਕੀ ਦੀ ਪੁੱਛਗਿੱਛ ਕੀਤੀ ਜਾਏਗੀ ਐਸ ਪਰ ਰਿਕਾਰਡ ਜੋ ਹੈ ਉਹ ਅਜੇ ਫਿਲਹਾਲ ਤੇ ਦੇ ਉੱਤੇ ਕੋਈ ਮੁਕਦਮਾ ਦਰਜ ਨਹੀਂ ਹੈਗਾ ਪਰ ਇਹ ਹੀ ਰਹਿਦਾ ਕੰਮ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀ ਬੈਕਵਰਡਰ ਫਾਰਵਰਡ ਲਿੰਜ ਦੀ ਦੋਜਨਾ ਤੇ ਅਸੀਂ ਕੰਮ ਕਰ ਰਹੇ ਹਾਂ ਬਟ ਅਜੇ ਆਨਗoing ਇਨਵੈਸਟੀਗੇਸ਼ਨ ਹੈ ਇਸ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬਟ ਅਸੀਂ ਡੈਫੀਨਿਟਲੀ ਕੰਮ ਕਰ ਰਹੇ ਹਾਂ ਇਸ ਉੱਤੇ ਮੈਂ ਜਿਹੜੇ ਜਿੰਨੇ ਵੀ ਨੌਜਵਾਨਾਂ ਮੈਂ ਆਪ ਜੀ ਦੇ ਮਾਧਿਅਮ ਤੋਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਨਸ਼ੇ ਤੋਂ ਦੂਰ ਰਹਿਣ ਔਰ ਜਿਹੜਾ ਵੀ ਕੋਈ ਵਿਅਕਤੀ ਜਿਹੜਾ ਬੱਚਾ ਨਸ਼ਾ ਕਰਦਾ ਹੈ ਜੇ ਉਹਦੇ ਫੈਮਿਲੀ ਜਾਂ ਉਹ ਖੁਦ ਛੱ ਜਾ ਕਾਉਂਸਲਿੰਗ ਦੀ ਜ਼ਰੂਰਤ ਹੋ ਕਦੇ ਵੀ ਮੈਨੂੰ ਅਪਰੋਚ ਕਰ ਸਕਦਾ ਸਾਡੇ ਥਾਣੇ ਜਦੋਂ ਮਰਜ਼ੀ ਆ ਸਕਦਾ ਅਸੀਂ ਉਹਨਾਂ ਨੂੰ ਜਿਹੜਾ ਰੈੱਡ ਕਰਾਸ ਤੇ ਦਾਖਲ ਵੀ ਕਰਵਾ ਸਕਦੇ ਡੀ ਐਡਿਕਸ਼ਨ ਵਾਸਤੇ ਬਟ ਜਿਹੜੇ ਵੇਚਦੇ ਆ ਉਹਨਾਂ ਵਾਸਤੇ ਕੋਈ ਰਾਹਤ ਨਹੀਂ ਹੋਣੀ ਜਾਂ ਤਾਂ ਕੰਮ ਛੱਡ ਦੇਣਗੇ ਆਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜਾ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਫ੍ਰੀ ਆਫ ਕੋਸਟ ਕਰਵਾਇਆ ਜਾ ਰਿਹਾ ਸੋ ਉਹਦੇ ਉਹਦੇ ਨਾਲ ਅਸੀਂ ਤਾਲਮੇਲ ਕਰਾ ਕੇ ਤੇ ਉਹਨਾਂ ਨੂੰ ਬਚਣ ਦਾਖਲ ਕਰਵਾ ਦੇ ਕੱਲ ਮਿਤੀ 16 ਜੁਲਾਈ 2024 ਨੂੰ ਸਾਡੀ ਪੁਲਿਸ ਪਾਰਟੀ ਨੇ ਥਾਣਾ ਧਾਰੀਵ ਪੁਲਿਸ ਪਾਰਟੀ ਨੇ ਇੱਕ ਜਿਹੜਾ ਮੁਲਜ਼ਮਾ ਉਹਨੂੰ ਕਾਬੂ ਕੀਤਾ ਜਿਹਦਾ ਨਾਮ ਹਰ ਸਿਮਰਨ ਸਿੰਘ ਹੈ ਉਹ ਬਟਾਲੇ ਦਾ ਰਹਿਣ ਵਾਲਾ ਹੈ ਉਹ ਜਿਹਦੇ ਪਾਸੋਂ 4 ਗ੍ਰਾਮ ਤੇ ਕੁਝ ਮਿਲੀਗ੍ਰਾਮ ਜਿਹੜੀ ਉਹਦੇ ਹੀਰੇਨ ਬਰਾਮਦ ਕੀਤੀ ਹੈ ਔਰ ਉਹਦੇ ਖਿਲਾਫ ਮੁਕਦਮਾ ਦਰਜ ਕਰਕੇ ਤੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅੱਜ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਨ ਲੈ ਕੇ ਉਹ ਤੋਂ ਬਾਕੀ ਦੀ ਪੁੱਛਗਛ ਕੀਤੀ ਜਾਏਗੀ ਐਸ ਪਰ ਰਿਕਾਰਡ ਜੋ ਹੈ ਉਹ ਇਹ ਫਿਲਹਾਲ ਤੇਤੇ ਕੋਈ ਮੁਕਦਮਾ ਦਰਜ ਨਹੀਂ ਹੈਗਾ ਪਰ ਇਹ ਹੀਰੇਨ ਦਾ ਕੰਮ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਹੈ ਬੈਕਵਰਡ ਔਰ ਫਾਰਵਰਡ ਲਿੰਕ ਦੀ ਦੋਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਬਟ ਅਜੇ ਔਨਗੋਇੰਗ ਇਨਵੈਸਟੀਗੇਸ਼ਨ ਹੈ ਇਹਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬਟ ਅਸੀਂ ਡੈਫੀਨਿਟਲੀ ਕੰਮ ਕਰ ਰਹੇ ਹਾਂ ਜੀ ਅੱਜ ਮੈਂ ਜਿਹੜੇ ਜਿੰਨੇ ਵੀ ਨੌਜਵਾਨ ਆ ਮੈਂ ਆਪ ਜੀ ਦੇ ਮਾਧਿਅਮ ਤੋਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਨਸ਼ੇ ਤੋਂ ਦੂਰ ਰਹਿਣ ਔਰ ਜਿਹੜਾ ਵੀ ਕੋਈ ਵਿਅਕਤੀ ਜਿਹੜਾ ਬੱਚਾ ਨਸ਼ਾ ਕਰਦਾ ਹੈ ਜੇ ਉਹਦੇ ਫੈਮਿਲੀ ਜਾਂ ਉਹ ਖੁਦ ਛੱਡਣਾ ਚਾਹੁੰਦਾ ਹੈ ਜਾ ਕਾਉਂਸਲਿੰਗ ਦੀ ਜ਼ਰੂਰਤ ਹੋ ਕਦੇ ਵੀ ਮੈਨੂੰ ਅਪਰੋਚ ਕਰ ਸਕਦਾ ਸਾਡੇ ਥਾਣੇ ਜਦੋਂ ਮਰਜ਼ੀ ਆ ਸਕਦਾ ਅਸੀਂ ਉਹਨਾਂ ਨੂੰ ਜਿਹੜਾ ਰੈੱਡ ਕਰਾਸ ਤੇ ਦਾਖਲ ਵੀ ਕਰਵਾ ਸਕਦੇ ਡੀ ਐਡਿਕਸ਼ਨ ਵਾਸਤੇ ਬਟ ਜਿਹੜੇ ਵੇਚਦੇ ਆ ਉਹਨਾਂ ਵਾਸਤੇ ਕੋਈ ਰਾਹਤ ਨਹੀਂ ਹੋਣੀ ਜਾਂ ਤਾਂ ਕੰਮ ਛੱਡ ਦੇਣਗੇ ਆਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੇ ਰੈੱਡ ਕਰਾਸ ਸੁਸਾਇਟੀ ਵਾਲੋ ਜਿਹੜਾ ਕਰਵਾਇਆ ਜਾ ਰਿਹਾ ਫ੍ਰੀ ਆਫ ਕੋਸਟ ਕਰਵਾਇਆ ਜਾ ਰਿਹਾ ਸੋ ਉਹਦੇ ਉਹਦੇ ਨਾਲ ਅਸੀਂ ਤਾਲਮੇਲ ਕਰਾ ਕੇ ਤੇ ਉਹਨਾਂ ਨੂੰ ਮਚਨ ਦਾਖਲ ਕਰਵਾ ਦੇ ਕੱਲ ਮਿਤੀ 16 ਜੁਲਾਈ 2024 ਨੂੰ ਸਾਡੀ ਪੁਲਿਸ ਪਾਰਟੀ ਨੇ ਥਾਣਾ ਧਾਰੀਵਾਲ ਦੇ ਪੁਲਿਸ ਪਾਰਟੀ ਨੇ ਇੱਕ ਜਿਹੜਾ ਮਲਜ਼ੂਮਾ ਉਹਨੂੰ ਕਾਬੂ ਕੀਤਾ ਜਿਹਦਾ ਨਾਮ ਹਰ ਸਿਮਰਨ ਸਿੰਘ ਹੈ ਉਹ ਬਟਾਲੇ ਦਾ ਰਹਿਣ ਵਾਲਾ ਹੈ ਉਹ ਜਿਹਦੇ ਪਾਸੋਂ 4 ਗ੍ਰਾਮ ਤੇ ਕੁਝ ਮਿਲੀਗ੍ਰਾਮ ਜਿਹੜੀ ਉਹਦੇ ਹੀਰੇਨ ਬਰਾਮਦ ਕੀਤੀ ਹੈ ਔਰ ਉਹਦੇ ਖਿਲਾਫ ਮੁਕਦਮਾ ਦਰਜ ਕਰਕੇ ਤੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਅੱਜ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਨਡ ਲੈ ਕੇ ਉਹ ਤੋਂ ਬਾਕੀ ਦੀ ਪੁੱਛਗਿੱਛ ਕੀਤੀ ਜਾਏਗੀ ਐਸ ਪਰ ਰਿਕਾਰਡ ਜੋ ਹੈ ਉਹ ਇਹ ਫਿਲਹਾਲ ਤੇਦੇ ਉੱਤੇ ਕੋਈ ਮੁਕਦਮਾ ਦਰਜ ਨਹੀਂ ਹੈਗਾ ਪਰ ਇਹ ਹੀਰਨ ਦਾ ਕੰਮ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀ ਬੈਕਵਰਡਰ ਫੋਰਵਰਡ ਲਿੰਕ ਦੀ ਦੋਜਨਾ ਤੇ ਅਸੀਂ ਕੰਮ ਕਰ ਰਹੇ ਹਾਂ ਬਟ ਅਜੇ ਆਨਗੋਇੰਗ ਇਨਵੈਸਟੀਗੇਸ਼ਨ ਹੈ ਇਸ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਬਟ ਅਸੀਂ ਡੈਫੀਨਿਟਲੀ ਕੰਮ ਕਰ ਰਹੇ ਹਾਂ ਇਸ ਉੱਤੇ ਮੈਂ ਜਿਹੜੇ ਜਿੰਨੇ ਵੀ ਨੌਜਵਾਨਾਂ ਮੈਂ ਆਪਜੀ ਦੇ ਮਾਧਿਅਮ ਤੋਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਨਸ਼ੇ ਤੋਂ ਦੂਰ ਰਹਿਣ ਔਰ ਜਿਹੜਾ ਵੀ ਕੋਈ ਵਿਅਕਤੀ ਜਿਹੜਾ ਬੱਚਾ ਨਸ਼ਾ ਕਰਦਾ ਹੈ ਜੇ ਉਹਦੇ ਫੈਮਿਲੀ ਜਾਂ ਉਹ ਖੁਦ ਛੱਡਣਾ ਚਾਹੁੰਦਾ ਹੈ ਜਾਂ ਕਾਉਂਸਲਿੰਗ ਦੀ ਜ਼ਰੂਰਤ ਹੈ ਉਹ ਕਦੇ ਵੀ ਮੈਨੂੰ ਅਪਰੋਚ ਕਰ ਸਕਦਾ ਸਾਡੇ ਠਾਣੇ ਜਦੋਂ ਮਰਜ਼ੀ ਆ ਸਕਦਾ ਅਸੀਂ ਉਹਨਾਂ ਨੂੰ ਜਿਹੜਾ ਰੈੱਡ ਕਰਾਸ ਤੇ ਦਾਖਲ ਹੋ ਵੀ ਕਰਵਾ ਸਕਦੇ ਡੀਡਿਕਸ਼ਨ ਵਾਸਤੇ ਬਟ ਜਿਹੜੇ ਵੇਚਦੇ ਆ ਉਹਨਾਂ ਵਾਸਤੇ ਕੋਈ ਰਾਇਤ ਨਹੀਂ ਹੋਣੀ ਜਾਂ ਤਾਂ ਕੰਮ ਛੱਡ ਦੇਣਗੇ ਆਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜਿਹੜਾ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜਾ ਕਰਵਾਇਆ ਜਾ ਰਿਹਾ ਫ੍ਰੀ ਆਫ ਕੋਸਟ ਕਰਵਾਇਆ ਜਾ ਰਿਹਾ ਸੋ ਉਹਦੇ ਉਹਦੇ ਨਾਲ ਅਸੀਂ ਤਾਲਮੇਲ ਕਰਾ ਕੇ ਤੇ ਉਹਨਾਂ ਨੂੰ ਮਚਨ ਦਾਖਲ ਕਰਵਾ